ਉੱਦਾਂ ਮਹਿੰਗਾਈ ਬਹੁਤ ਹੈ, 100 ਰੁਪਏ ਦਾ ਇਹ ਲੱਡੂ ਚਾਕਲੇਟ ਦਾ। ਇਸੀ ਚੀਜ਼ 'ਚ ਸਕੂਨ ਹੈ, ਇਸੀ ਚੀਜ਼ 'ਚ, ਇਹੀ ਜ਼ਿੰਦਗੀ ਹੈ, ਲੋ ਨਜ਼ਾਰੇ। ਇੱਕ ਹੋਰ ਵਧਾਇਆ ਜਾਵੇ ਹੋਏਗੀ। ਹੋਰ ਆਂਦੇ ਨਾ ਟਾਇਰ ਆ ਚਿੱਟੀ ਪੱਟੀ ਤੋਂ ਬਿਲਕੁਲ ਵੀ ਥੱਲੇ ਨਹੀਂ ਜਾਂਦਾ, ਪੂਰਾ ਪੂਰਾ ਜ਼ੀਰੋ ਲੈਵਲ ਤੋਂ ਮੋੜ ਦੂਗਾ, ਚੈੱਕ ਕਰਿਓ। ਐਨ ਸਿਰੇ ਦਾ ਡਰਾਈਵਰ ਚਾਹੀਦਾ ਉਰੇ ਬਈ ਬੱਸਾਂ। ਆ ਬਾਈ ਜੀ ਕੁਝ ਕਹਿਣਾ ਚਾਹੁੰਦੇ?
ਸਬਸਕ੍ਰਾਈਬ ਕਰ ਦਿਓ ਭਾਈ।
ਇੱਕ ਨਵੇਂ ਹੋਰ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਇੱਕ ਚੱਲਿਆ ਛੋਟੇ ਜਿਹੇ ਟ੍ਰਿਪ ਤੇ, 2 ਕੁ ਦਿਨ ਦਾ ਟ੍ਰਿਪ ਹੈ ਤੇ ਬੁਲਟ ਤੇ ਹੀ ਜਾ ਰਹੇ ਆ। ਹੈਲਮਟ ਹੁਲਮਟ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਜਾਊਗਾ, ਬੈਗ ਬੂਗ ਰੈਡੀ ਹੈ ਤੇ ਨਾਲ ਆਪਣੇ ਕਾਰ ਵੀ ਜਾ ਰਹੀ ਹੈ। ਇੱਕ ਦੋ ਬੁਲਟ ਨੇ ਤੇ ਇੱਕ ਕਾਰ ਹੈ ਨਾਲ, ਤੇ ਬੰਦੇ ਬੰਦੇ ਮਿਲਾਉਂਦੇ ਆ ਹੁਣ ਤੁਹਾਨੂੰ। ਇਹ ਬੁਲਟ ਰੈਡੀ ਹੈ, ਬੈਗ ਬੂਗ ਰੱਖਤਾ ਆਪਾਂ, ਲਾਤਾ ਇਹਦੇ ਉੱਤੇ ਟੈਂਕ ਬੈਗ ਆਪਣਾ, ਤੇ ਵਾਸ਼ਿੰਗ ਰਹਿ ਗਈ ਇਸ ਵਾਰ ਵੀ, ਬਿਨਾਂ ਵਾਸ਼ਿੰਗ ਤੋਂ ਹੀ ਜਾਏਗਾ ਘੁੰਮਣ। ਤੇ ਬਾਕੀ ਗੱਡੀ ਜਾ ਰਹੀ ਹੈ ਨਾਲ, ਤੁਨੋ ਤੁਨ ਕੰਮ ਹੋ ਗਿਆ। ਟੈਂਟ ਟੁੰਟ ਸਲੀਪਿੰਗ ਬੈਗ ਸਾਰੇ ਰੱਖੇ ਨੇ, ਤੇ ਜੇ ਹੋ ਸਕਿਆ ਕੈਂਪਿੰਗ ਵੀ ਕਰਾਂਗੇ। ਚਾਰ ਪੰਜ ਬੰਦਿਆਂ ਦਾ ਅਰੇਂਜਮੈਂਟ ਆਪਣੇ ਕੋਲ ਟੈਂਟ ਦੇ ਵਿੱਚ ਹੈਗਾ ਰਹਿਣ ਦਾ, ਤੇ ਇੱਕ ਦੋ ਉੱਥੇ ਰੈਂਟ ਤੇ ਰਹਿ ਕੇ ਉਹਦੇ ਵਿੱਚ ਰਵਾਂਗੇ। ਤੇ ਦੇਖਦੇ ਹਾਂ ਬਾਕੀ ਕੀ ਬਣਦਾ ਮਾਹੌਲ। ਪਹਿਲਾਂ ਜਾਣ ਵਾਲੇ ਦੋ ਹੀ ਸੀਗੇ ਮੁੰਡੇ, ਫਿਰ ਆਪਣੀ ਸਾਰੀ ਟੀਮ, ਏਸੀ ਟੀਮ ਕਹਿੰਦੇ ਅਸੀਂ ਵੀ ਜਾਵਾਂਗੇ, ਤੇ ਮੁੰਡੇ ਆਪਾਂ ਵੀ ਕਰ ਲਏ ਨੇ ਨਾਲ ਤਿਆਰ। ਤੇ ਇੱਕ ਬੁਲਟ ਆਪਣਾ ਆ ਖੜਾ, ਇੱਕ ਬਾਈ ਆਪਣਾ ਕਰਾਲੀ ਵਾਲਾ ਜਿਹੜੇ ਪਿਛਲੇ ਵਲੋਗਾਂ ਤੁਸੀਂ ਦੇਖਿਆ ਉਹ ਵੇਟ ਕਰ ਰਿਹਾ, ਉਹਨੂੰ ਚੱਕਣਾ। ਇੱਕ ਬੰਦਾ ਉਹਦੇ ਨਾਲ ਸ਼ਿਫਟ ਹੋ ਜਾਊਗਾ, ਬਾਕੀ ਸਾਰੇ ਗੱਡੀ 'ਚ ਜਾਣਗੇ। ਤੇ ਨਾਲ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਚੱਲਦੇ ਹਾਂ ਹੁਣ, ਸਫ਼ਰ ਕਰਦੇ ਹਾਂ ਆਪਾਂ ਉਰੇ ਤੋਂ ਆਪਣਾ ਸ਼ੁਰੂ। ਘਰ ਤੋਂ ਕਰਤਾ ਜੀ ਸਫ਼ਰ ਸ਼ੁਰੂ। ਘਰ ਦੇ ਬਾਹਰ ਤੋਂ ਹੀ ਆਫ ਰੋਡਿੰਗ ਵਾਲਾ ਰੋਡ ਹੈ ਸਾਰਾ ਟੁੱਟਿਆ ਹੋਇਆ। ਤੇ ਪਹਿਲਾਂ ਪੋਲੂਸ਼ਨ ਕਰਾਉਣਾ, ਇੱਕ ਪੋਲੂਸ਼ਨ ਕਰਾ ਲੈਂਦੇ ਹਾਂ, ਪੈਂਡਿੰਗ ਹੈ। ਫਿਰ ਉਧਰ ਸਟੇਟ ਤੇ ਜਾਣਾ, ਕਈ ਵਾਰ ਰੋਕ ਰੋਕ ਲੈਂਦੇ ਨੇ। ਪੋਲੂਸ਼ਨ ਵਾਲਾ ਆਪਣੇ ਸਾਹਮਣੇ ਹੀ ਹੈਗਾ ਪੰਪ ਤੇ, ਘਰ ਦੇ ਬਾਹਰ ਹੀ ਪੰਪ ਹੈ ਜਿਹੜਾ, ਉਰੇ ਹੈਗਾ ਪੋਲੂਸ਼ਨ ਵਾਲਾ। ਪਹਿਲਾਂ ਪੋਲੂਸ਼ਨ ਕਰਾ ਲੈਂਦੇ ਆ, ਤੇਲ ਤੂਲ ਪਵਾ ਕੇ ਬਸ ਫਿਰ ਕਰਦੇ ਆ ਸਫ਼ਰ ਸ਼ੁਰੂ। ਪੋਲੂਸ਼ਨ ਕਰਵਾਇਆ, ਤੇਲ ਆਪਾਂ ਰੋਪੜ ਕੇ ਜਾ ਕੇ ਪਵਾਵਾਂਗੇ ਕਿਉਂਕਿ ਤੇਲ ਕਾਫੀ ਪਿਆ ਸੀਗਾ, ਕੱਲ੍ਹ ਹੀ ਪਵਾਇਆ ਹਜੇ। ਤੇ ਬਾਕੀ ਡਬਲ ਰੋਡ ਦਾ ਕੰਮ ਹੋ ਗਿਆ ਸ਼ੁਰੂ ਸਾਡਾ, ਪਟਿਆਲਾ ਸਰਹੰਦ ਵਾਲਾ ਇਹੀ ਰੋਡ ਰਹਿ ਗਿਆ ਸੀ ਇੱਕ ਸਿੰਗਲ ਨੇੜੇ ਤੇੜੇ ਦੇ ਇਲਾਕੇ 'ਚ, ਉਹ ਵੀ ਹੁਣ ਹੋ ਜੂ ਡਬਲ। ਉੱਦਾਂ ਪੇੜ ਪੂੜ ਸਾਰੇ ਵੱਢੇ ਗਏ ਨੇ ਤੇ ਰਸ਼ ਵੀ ਬਹੁਤ ਰਹਿੰਦਾ ਸੀਗਾ ਇਹ ਰੋਡ ਤੇ। ਤੇ ਬਾਈ ਨਾਲ ਜਾ ਰਿਹਾ ਆਪਣਾ ਮੀਤ। ਵੈਸੇ ਜਿਹੜੇ ਆਪਣੇ ਵੀਡੀਓ ਦੇਖਦੇ ਨੇ ਵੀਰ, ਉਹਨਾਂ ਨੇ ਪਤਾ ਹੀ ਆ ਉਹਨਾਂ ਨੂੰ, ਬਾਕੀ ਆਪਾਂ ਮਿਲਾ ਦਾਂ ਇੱਕ ਵਾਰ ਦੁਬਾਰਾ। ਤੇ ਬਾਕੀ ਸਰਪ੍ਰਾਈਜ਼ ਵੀ ਹੈ ਇੱਕ ਵੀਡੀਓ 'ਚ, ਉਹ ਉੱਪਰ ਜਾ ਕੇ ਦਿਖਾਵਾਂਗੇ ਆਪਾਂ ਰੋਪੜ ਤੁਹਾਨੂੰ, ਜਦੋਂ ਬਾਈ ਨੂੰ ਮਿਲਾਂਗੇ। ਤੇ 9:30, 10 ਵਜੇ ਕੀਤਾ ਸੀਗਾ ਕਿ ਚਲੋ ਥੋੜ੍ਹੀ ਜਿਹੀ ਠੰਡ ਜਿਹੀ ਢਲ ਜੂਗੀ, ਕਿਉਂਕਿ ਧੁੱਪ ਧੱਪ ਨਿਕਲ ਜਾਂਦੀ ਹੈ। ਪਰ ਕਰਦੇ ਕਰਦੇ 11:30 ਵੱਜ ਗਏ ਨੇ ਨਿਕਲਦੇ ਹੋਏ ਘਰੋਂ, ਕਿਉਂਕਿ ਜਿਹੜੇ ਬਾਕੀ ਬੰਦੇ ਨੇ, ਪਹਿਲਾਂ ਮੈਂ ਤੇ ਗਗਨ ਤੇ ਮੀਤ ਬਾਈ ਨੇ, ਤਿੰਨਾਂ ਨੇ ਪਲਾਨ ਬਣਾਇਆ ਹੋਇਆ ਸੀਗਾ ਆਉਣ ਦਾ, ਪਰ ਮੌਕੇ 'ਤੇ ਪਲੈਨਿੰਗ ਚੇਂਜ ਹੋ ਗਈ। ਛੋਟੇ ਹੁੰਦੇ ਤੋਂ ਦੇਖ ਰਹੇ ਹਾਂ, ਇਹ ਰੋਡ ਪਤਾ ਨਹੀਂ ਕਿਉਂ ਨਹੀਂ ਬਣ ਰਿਹਾ, ਕਿਸ ਕਾਰਨਾਂ ਕਰਕੇ ਨਹੀਂ ਬਣ ਪਾ ਰਿਹਾ। ਤਕਰੀਬਨ ਖੱਡੇ ਹੀ ਖੱਡੇ ਨੇ। 15-18 ਸਾਲ ਹੋ ਗਏ ਜਦ ਵੀ ਇੱਧਰ ਆਉਂਦੇ, ਕਿਉਂਕਿ ਨੈਣਾ ਦੇਵੀ ਸ਼੍ਰੀ ਮੱਥਾ ਟੇਕਣ ਆਉਂਦੇ ਹੁੰਦੇ ਸੀ। ਸ਼੍ਰੀ ਨੈਣਾ ਦੇਵੀ ਕਿਉਂਕਿ ਮੱਥਾ ਟੇਕਣ ਆਉਂਦੇ ਹੁੰਦੇ, ਦੇਖਦੇ ਹੀ ਰੋਡ ਟੁੱਟਾ ਹੋਇਆ। ਤੇ ਪਿੱਛੇ ਅੱਧਾ ਕੁ 10 ਕੁ ਕਿਲੋਮੀਟਰ ਦਾ ਬਣ ਗਿਆ ਰਾਹ ਸਾਫ਼, ਤੇ 10 ਕੁ ਕਿਲੋਮੀਟਰ ਰੋਪੜ ਦਾ ਅੱਗੇ ਇਹੋ ਜਿਹੇ ਰਹਿਣੇ ਨੇ ਹਾਲਾਤ। ਬਾਕੀ ਮੀਤ ਬਾਈ ਕਰ ਰਿਹਾ ਉਹ ਵੇਟ ਖਾਸੀ ਦੇਰ ਦਾ, ਅੱਜ ਖਾਸਾ ਲੇਟ ਹੋ ਗਏ ਕਿਉਂਕਿ ਉਹ ਰਸਤੇ 'ਤੇ ਵੀ ਬਹੁਤ ਟ੍ਰੈਫਿਕ ਸੀਗਾ। ਸ਼੍ਰੀ ਫਤਿਹਗੜ੍ਹ ਸਾਹਿਬ ਸਭਾ ਦੇ ਵੀ ਦਿਨ ਸ਼ੁਰੂ ਹੋਣ ਵਾਲੇ ਨੇ ਤੇ ਉਹਦੇ ਕਰਕੇ ਕੁਛ ਲੋਕ ਪਹਿਲਾਂ ਹੀ ਮੱਥਾ ਟੇਕਣ ਆ ਜਾਂਦੇ, ਉਹਨਾਂ ਕਰਕੇ ਬਹੁਤ ਰਸ਼ ਹੋਇਆ ਪਿਆ ਸੀਗਾ, ਜਿਸ ਕਰਕੇ ਉੱਥੇ ਵੀ ਅੱਧਾ ਪੌਣਾ ਘੰਟਾ ਫਾਲਤੂ ਲੱਗ ਗਿਆ ਸਾਨੂੰ ਅੱਜ। ਰੋਪੜ ਪਹੁੰਚ ਗਏ ਤੇ ਸਾਹਮਣੇ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਪਟਿਆਲੇ ਵਾਲੀਆਂ ਲਾਈਟਾਂ, ਜਿੱਥੇ ਹਰ ਵਾਰ ਮੀਤ ਬਾਈ ਆਪਾਂ ਨੂੰ ਮਿਲਦਾ, ਮੀਟਅਪ ਪੁਆਇੰਟ ਆ ਸਾਡਾ, ਉੱਥੇ ਹੀ ਵੇਟ ਕਰ ਰਹੇ ਆ। ਚੱਲਦੇ ਆ, ਮਿਲਦੇ ਆ ਬਾਈ ਉਹਨਾਂ ਨੂੰ। ਖਾਸੀ ਅੱਜ ਵੇਟ ਕਰਾਤੀ। ਲੋ ਜੀ, ਬਾਈ ਉਹਨਾਂ ਨੂੰ ਮਿਲ ਗਏ ਆ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਇੱਕ ਸਰਪ੍ਰਾਈਜ਼ ਵੀ ਆ ਤੁਹਾਡੇ ਲਈ ਵੀਡੀਓ 'ਚ। ਉਹ ਖੜਾ ਆਪਣਾ ਨਵਾਂ ਇਹ ਘੋੜਾ ਦਾ ਪੰਜਾਬ ਰਾਈਡਰ। ਟਾ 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 ਟਾ। ਬਾਈ ਨੂੰ ਬਹੁਤ ਬਹੁਤ ਇੱਕ ਵਾਰ ਦੁਬਾਰਾ ਤੋਂ ਵਧਾਈਆਂ। ਵੈਸੇ ਲੈਣ ਆਪਾਂ ਇਕੱਠੇ ਹੀ ਗਏ ਸੀਗੇ, ਪਟਿਆਲੇ ਹੀ ਖੜਾ ਸੀ ਆਪਣਾ ਯਾਰ ਦੋਸਤ ਬਾਈ ਕੋਲ ਹੀ, ਕਿਸੇ ਕੋਲ, ਉੱਥੋਂ ਹੀ ਲਿਆ। ਤੇ ਅੱਜ ਕੁਝ ਸਫ਼ਰ ਇਸ ਤੋਂ ਵੀ ਕਰਿਆ ਜਾਏਗਾ, ਇਹਦੀ ਵੀ ਟੈਸਟ ਡਰਾਈਵ ਲਈ ਜਾਏਗੀ ਥੋੜ੍ਹੀ ਜਿਹੀ। ਬਾਕੀ ਬਾਈ ਨੇ ਸੀਟ ਸੂਟ ਐਨ ਪਵਾਈ ਹੋਈ ਹੈ ਕੰਫਰਟੇਬਲ, ਲੋਹੇ ਵੀਲ, ਨਵੇਂ ਟਾਇਰ, ਉਤਲੇ ਲੈਵਲ ਦੀਆਂ ਗੱਲਾਂ ਬਾਤਾਂ। ਤੇ ਹੁਣ ਬਾਕੀ ਆਪਣੀ ਗੱਡੀ ਜੋ ਕਿ ਪਿੱਛੇ ਆ ਰਹੀ ਹੈ, ਉਹ ਆਂਦੀ ਹੈ ਤੇ ਨਿਕਲਦੇ ਆਪਾਂ ਉਰੇ ਤੋਂ ਅੱਗੇ ਨੂੰ। ਬਾਈ ਉਹਨਾਂ ਦੀ ਗੱਡੀ ਆ ਗਈ ਹੈ ਤੇ ਕਹਿੰਦੇ ਬੰਦਾ ਇੱਕ ਹੋਰ ਵਧਾਇਆ ਜਾਵੇ। ਹੋਏਗੀ ਹੋਰ ਮਸਤੀਆਂ ਹੋ ਗਈਆਂ ਨੇ ਸ਼ੁਰੂ।
ਉਹ ਸਾਲਿਆ ਹੱਥ
ਸਵਾਰੀਆਂ ਸਵੂਰੀਆਂ ਸੈੱਟ ਕਰ ਲਈਆਂ ਨੇ, ਇੱਕ ਮੁੰਡਾ ਬਿਠਾਤਾ ਆਪਣਾ ਉੱਧਰ। ਤੇ ਕਿਉਂਕਿ ਫਿਲਹਾਲ ਪਟਿਆਲੇ ਤੋਂ ਛੇ ਜਣੇ ਆਏ ਸੀਗੇ ਗੱਡੀ 'ਚ, ਤੇ ਹੁਣ ਆਪਾਂ ਚੱਲਦੇ ਆ, ਕਰਦੇ ਆ ਸਫ਼ਰ ਸ਼ੁਰੂ। ਵਾਹਿਗੁਰੂ। ਟਾਈਮ ਬਹੁਤ ਜ਼ਿਆਦਾ ਹੋ ਗਿਆ ਪਹਿਲਾਂ ਹੀ, ਕਿਉਂਕਿ ਨਿਕਲੇ ਲੇਟ ਸੀਗੇ ਘਰੋਂ। ਤੇ ਤਕਰੀਬਨ ਉਰੇ ਬਾਈ ਵੀ ਉਹਨਾਂ ਦੀ ਵੇਟ ਕਰਦੇ ਹੋਏ ਗੱਡੀ ਕਰਕੇ, ਕਿਉਂਕਿ ਟ੍ਰੈਫਿਕ ਵੀ ਜ਼ਿਆਦਾ ਅੱਜ ਕੱਲ੍ਹ ਸੜਕਾਂ 'ਤੇ। ਤੇ ਤਕਰੀਬਨ 2 ਵੱਜ ਗਏ ਸਾਨੂੰ ਰੋਪੜ ਪਹੁੰਚਦੇ ਪਹੁੰਚਦੇ। ਹੁਣ ਉਰੇ ਤੋਂ ਚੱਲੇ ਆ।
ਬਾਕੀ ਅੱਗੇ ਤਾਂ ਹੁਣ ਡਬਲ ਹੀ ਆ ਤਕਰੀਬਨ ਸਾਰਾ ਰੋਡ ਭੌਂਥਰ ਤੱਕ। ਉਸ ਤੋਂ ਅੱਗੇ 20-25 ਕਿਲੋਮੀਟਰ ਦਾ ਪੈਚ ਹੈ ਸਾਰਾ, ਜੋ ਕਿ ਸਿੰਗਲ ਹੈ kasol ਵੱਲ ਨੂੰ। ਸਾਹਮਣੇ ਪੁਲ ਤੋਂ ਚੜ੍ਹਨਾ ਆਪਾਂ ਉੱਪਰ ਨੂੰ ਰਾਈਟ ਹੈਂਡ ਮਨਾਲੀ ਵੱਲ ਨੂੰ। ਤੇ ਸ਼੍ਰੀ ਅਨੰਦਪੁਰ ਸਾਹਿਬ ਰਹਿ ਗਿਆ 11 ਕਿਲੋਮੀਟਰ। ਪਹਿਲਾਂ ਸਿੰਗਲ ਹੁੰਦਾ ਸੀ ਹਾਈਵੇ, ਹੁਣ ਤਾਂ ਤਕਰੀਬਨ ਡਬਲ ਹੀ ਬਣ ਚੁੱਕਿਆ ਸਾਰਾ। ਬਾਕੀ ਤੇਲ ਪਵਾ ਲਈਏ, ਇੰਡੀਕੇਸ਼ਨ ਆ ਗਈ ਹੈ ਤੇਲ ਦੀ। ਮੌਸਮ ਥੋੜਾ ਫੋਗ ਵਾਲਾ ਹੀ ਹੈ, ਕਿਉਂਕਿ ਸਾਹਮਣੇ ਪਹਾੜ ਦਿਖ ਰਹੇ ਨੇ, ਕਲੀਅਰ ਨਹੀਂ ਹੋ ਰਹੇ ਪੂਰੇ। ਹੋਪ ਕਿ ਵੀਡੀਓ ਇਹ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਹੀ ਨਹੀਂ ਦਿਖ ਰਹੇ ਹੋਣੇ, ਕਿਉਂਕਿ ਉੱਦਾਂ ਵੀ ਧੁੰਦਲੇ ਧੁੰਦਲੇ ਜਿਹੇ ਦਿਖ ਰਹੇ, ਕਿਉਂਕਿ ਧੁੰਦ ਪਈ ਹੋਈ ਹੈ ਅਜੇ। ਤੇ ਹੋਪ ਅੱਗੇ ਮੌਸਮ ਸੀ ਠੀਕ ਹੋਊਗਾ, ਕਿਉਂਕਿ ਪਹਾੜਾਂ ਪਹੂੜਾਂ 'ਚ ਧੁੰਦ ਧੰਦ ਦਾ ਸੀਨ ਘੱਟ ਹੀ ਹੁੰਦਾ। ਇਸ ਤੋਂ ਅੱਗੇ ਆਪਾਂ ਹੁਣ ਹਿਮਾਚਲ 'ਚ ਕਰ ਦਾਂਗੇ ਐਂਟਰ। ਹਿਮਾਚਲ ਦਾ ਟੋਲ, ਮੋਟਰਸਾਈਕਲ ਤਾਂ ਫ੍ਰੀ ਹੁੰਦੇ ਨੇ ਹਰ ਜਗ੍ਹਾ ਟੋਲ ਵੈਸੇ, ਤੇ ਗੱਡੀ ਦਾ ਉਰੇ 40 ਕੁ ਰੁਪਏ ਰੇਟ ਹੈ, 40-50 ਰੁਪਏ ਬਾਹਰ ਦੀਆਂ ਗੱਡੀਆਂ ਨੂੰ ਲੱਗਦਾ ਇਕੱਲਾ। ਹਿਮਾਚਲ ਸਟੇਟ ਤੋਂ ਜਿਹੜੀਆਂ ਬਾਹਰ ਦੀਆਂ ਗੱਡੀਆਂ ਨੇ, ਉਹਨਾਂ ਦਾ ਉਰੇ ਟੋਲ ਟੈਕਸ ਕੱਟਿਆ ਜਾਂਦਾ, ਐਂਟਰੀ ਟੈਕਸ। ਵਿਊ ਪੁਆਇੰਟ ਵੈਸੇ ਵਧੀਆ ਆਉਂਦੇ ਆ, ਕੁਛ ਹਾਈਵੇ ਦੇ ਵਿਊ ਆ ਜਾਂਦੇ ਆ, ਕੁਛ ਨਾਲ ਆਪਣਾ ਨੰਗਲ ਡੈਮ ਹੈ ਜੋ, ਉਹਦੇ ਵਿਊ ਆ ਜਾਂਦੇ ਆ ਸੋਹਣੇ। ਲੱਗਦਾ ਸੀਗਾ ਕਿ ਪਹਾੜਾਂ ਦਾ ਸਵਾਦ ਖਤਮ ਹੋ ਜਾਏਗਾ, ਨਵਾਂ ਹਾਈਵੇ ਬਣੇਗਾ, ਪਰ ਕੰਮ ਓਕੇ ਓਕੇ ਹੈ, ਕਿਉਂਕਿ ਹਾਈਵੇ ਦੇ ਉੱਦਾਂ ਪੁਲ ਪਾਲ ਦੇ ਵਿਊ ਸੋਹਣੇ ਆਉਂਦੇ ਆ। ਤੇ ਕੁਛ ਤੁਸੀਂ ਸਾਈਡ ਤੇ ਗੱਡੀ ਵਗੈਰਾ ਜਾਂ ਮੋਟਰਸਾਈਕਲ ਲਾ ਕੇ ਥੱਲੇ ਡੈਮ ਦਾ ਵਿਊ ਦੇਖ ਸਕਦੇ ਹੋ, ਬਹੁਤ ਜੋ ਕਿ ਘੈਂਟ ਲੱਗਦਾ ਦੇਖਣ 'ਚ। ਉਰੇ ਮਾਰੀ ਹੈ ਇੱਕ ਨਿੱਕੀ ਜਿਹੀ ਬ੍ਰੇਕ। ਜਿਵੇਂ ਤੁਹਾਨੂੰ ਕਿਹਾ ਸੀ ਡੈਮ ਦਾ ਵਿਊ ਆ ਵਿੱਚ ਬਹੁਤ ਵਧੀਆ ਆਉਂਦੇ ਨੇ ਵਿਊ ਵਗੈਰਾ, ਉਹ ਦਿਖਾਉਂਦੇ ਆ। ਇਹ ਹੈ ਜੀ ਆਪਣੀ ਨੰਗਲ ਡੈਮ। ਰੋਡ ਦੇ ਉੱਤੇ ਕਾਫੀ ਥਾਵਾਂ ਤੋਂ ਇੱਦਾਂ ਨਾਰਮਲੀ ਦਿਖਦੀ ਹੈ, ਤੇ ਕਿਤੇ ਕਿਤੇ ਤਾਂ ਬੀਚ ਟਾਈਪ ਵਿਊ ਵੀ ਬਣਾਏ ਪਏ, ਤੁਸੀਂ ਨੀਚੇ ਵੀ ਜਾ ਸਕਦੇ ਹੋ, ਉੱਤਰ ਕੇ ਫੋਟੋ ਵਗੈਰਾ ਲੈ ਸਕਦੇ ਹੋ। ਤੇ ਇੱਧਰਲੇ ਪਾਸੇ ਤੋਂ ਆਉਂਦਾ ਹੋਇਆ ਹਾਈਵੇ, ਕੰਮ ਘੈਂਟ ਆ ਪੂਰਾ। ਤੇ ਇੱਕ ਅੱਧੀ ਫੋਟੋ ਫੋਟੋ ਵੀ ਲੈ ਲੈਂਦੇ ਆ। ਹੁਣ ਰੁਕੇ ਤਾਂ ਸੀਗੇ ਉਰੇ, ਤੇ ਚਾਹ ਚੂਹ ਦਾ ਵੀ ਸੀਗਾ ਅਰੇਂਜਮੈਂਟ, ਤੇ ਆਪਾਂ ਦੇਰ ਦੂਰ ਕਰਦੇ ਹੋਏ ਕਾਹਨੂੰ ਚਾਹ ਲਵਾ ਹੀ ਲਈ ਹੈ। ਬਾਕੀ ਪਾਣੀ ਖੁੱਲਾ ਹੈ, ਜੰਗਲ ਪਾਣੀ ਜਾਣ ਨੂੰ।
ਉਹ ਪੰਜਾਬੀ ਬਾਗ ਚ ਹੈ ਚੇਤਨ।
ਇੱਕ ਇੱਕ ਕੱਪ ਚਾਹ ਦਾ ਤੇ ਹਲਕਾ ਹਲਕਾ ਕੁਝ ਖਾ ਕੇ ਚੱਲ ਪਿਆ, ਸਫ਼ਰ ਕਰਿਆ ਸ਼ੁਰੂ। ਬਾਕੀ ਚਾਹ ਬਾਈ ਨੇ ਬਹੁਤ ਘੈਂਟ ਬਣਾਈ ਸੀਗੀ, ਸਵਾਦ ਆ ਗਿਆ ਪੀ ਕੇ। ਜਾਂ ਕਈ ਵਾਰ ਇੱਦਾਂ ਸੜਕਾਂ ਸੁੜਕਾਂ ਤੇ ਚਾਹ ਘੱਟ ਹੀ ਮਿਲਦੀ ਹੈ ਟੇਸਟੀ, ਪਰ ਕੰਮ ਓਕੇ ਸੀ ਚਾਹ ਵਾਲਾ।
ਬਾਕੀ ਇਹ ਟਾਈਮ ਦੁਪਹਿਰ ਦਾ ਹੀ ਆ, ਪਰ ਠੰਡ ਜਿਹੀ ਹੋ ਗਈ ਹੈ ਉਰੇ, ਪਹਾੜਾਂ ਵਾਲੀ ਠੰਡ ਹੋਣੀ ਸ਼ੁਰੂ ਹੋ ਗਈ ਹੈ। ਇਹ ਆ ਜੀ ਵੱਡਾ ਪੁੱਲ ਜਿਹੜਾ ਸਤਲੁਜ ਦਰਿਆ ਨੂੰ ਕ੍ਰੋਸ ਕਰਕੇ ਆਪਾਂ ਪਰਲੀ ਸਾਈਡ ਜਾਵਾਂਗੇ। ਤੇ ਨੀਚੇ ਜੇ ਤੁਹਾਨੂੰ ਦਿਖ ਰਿਹਾ ਹੋਵੇ ਡੈਮ ਖਾਸਾ ਉਰੇ ਚੌੜਾ ਹੈ ਦਰਿਆ। ਤੇ ਉਰੇ ਜਿੱਥੇ ਕਿ ਬੀਚ ਟਾਈਪ ਥੋੜ੍ਹੇ ਜਿਹੇ ਵਿਊ ਵੀ ਬਣੇ ਹੋਏ ਨੇ, ਥੱਲੇ ਜਾ ਕੇ ਤੁਸੀਂ ਬੀਚ ਵਰਗਾ ਆਨੰਦ ਮਾਣ ਸਕਦੇ ਹੋ। ਤੇ ਜਲਦੀ ਉਰੇ ਵਾਟਰ ਜਿਹੜਾ ਸਪੋਰਟਸ ਐਕਟੀਵਿਟੀ ਹੁੰਦੀਆਂ ਉਹ ਵੀ ਸ਼ੁਰੂ ਹੋ ਜਾਣਗੀਆਂ, ਕਿਉਂਕਿ ਤਿੰਨ ਚਾਰ ਪਿੱਛੇ ਬੋਰਡ ਲੱਗੇ ਦੇਖੇ ਨੇ ਆਪਾਂ। ਤੇ ਇੱਧਰ ਦਰਿਆ ਛੋਟਾ, ਇੱਧਰ ਖਾਸਾ ਖੁੱਲ੍ਹੇ ਏਰੀਏ 'ਚ ਹੈ ਸਾਹਮਣੇ ਵਾਲੀ ਸਾਈਡ। ਤੇ ਚੌੜਾ ਵੀ ਉਰੇ ਖਾਸਾ, ਉੱਦਾਂ ਪੁਲ ਵੀ ਖਾਸਾ ਬੜਾ ਇਹ। ਥੋੜ੍ਹਾ ਚਿਰ ਪਹਿਲਾਂ, 3 ਕੁ ਮਹੀਨੇ ਪਹਿਲਾਂ ਆਏ ਸੀਗੇ, ਗਏ ਸੀ ਉਦੋਂ ਥੱਲੇ ਘੁੰਮ ਫਿਰ ਕੇ ਆਏ ਸੀਗੇ। ਵਧੀਆ ਹੁੰਦਾ ਮਾਹੌਲ, ਪਿਕਨਿਕ ਸਪੋਟ ਦੇ ਤਰ੍ਹਾਂ ਦਾ ਇੱਕ। ਪਰ ਆਉਂਦੇ ਹੋਏ ਰੁਕਾਂਗੇ, ਫਿਲਹਾਲ ਤਾਂ ਹੈ ਨਹੀਂ ਟਾਈਮ, ਕਿਉਂਕਿ ਸਫ਼ਰ ਵੀ ਕੋਈ ਜ਼ਿਆਦਾ ਨਹੀਂ ਅਜੇ ਖਿੱਚਿਆ, ਰੁਕਣ ਰੁਕਣ ਦਾ ਕੋਈ ਸੁਭਾਅ ਹੈ ਨਹੀਂ। ਆਉਂਦੇ ਹੋਏ ਦੇਖਾਂਗੇ, ਜੇ ਟਾਈਮ ਲੱਗਿਆ ਤਾਂ ਉਰੇ ਥੱਲੇ ਜਾਵਾਂਗੇ, ਦਿਖਾਵਾਂਗੇ ਤੁਹਾਨੂੰ ਹਿਸਾਬ ਕਿਤਾਬ ਕੀ ਹੈ। ਇਹ ਦੂਜਾ ਟੋਲ ਪਲਾਜ਼ਾ ਤਕਰੀਬਨ, ਤੇ ਮਨਾਲੀ ਜਾਂਦੇ ਤੱਕ ਪੰਜ ਕੁ ਆ ਜਾਂਦੇ ਨੇ। ਚਲੋ ਜੇ ਸੁਵਿਧਾ ਮਿਲਦੀ ਹੈ ਤਾਂ ਪੈਸੇ ਕਟਾਏ ਹੋਏ ਚੰਗੇ ਨਹੀਂ ਲੱਗਦੇ, ਕਿਉਂਕਿ ਰੋਡ ਵੀ ਸਹੀ ਹੈ, ਟਾਈਮ ਵੀ ਬਚ ਜਾਂਦਾ ਤੇ ਗੱਡੀ ਦੀ ਐਵਰੇਜ ਦਾ ਵੀ ਫਰਕ ਪੈ ਜਾਂਦਾ। ਤੇ ਤਕਰੀਬਨ ਮੇਰੇ ਖਿਆਲ 100 ਕੁ ਕਿਲੋਮੀਟਰ, 80 ਕਿਲੋਮੀਟਰ ਦੇ ਰੋਡ ਦਾ ਵੀ ਸ਼ੋਰਟੇਜ ਹੋ ਗਿਆ ਕਿ 100 ਕਿਲੋਮੀਟਰ ਲਈ ਤਕਰੀਬਨ 500-600 ਤੇਲ ਲੱਗ ਹੀ ਜਾਂਦਾ ਤੇ ਉਨਾ ਕੁ ਟੋਲ ਦੇ ਕੇ ਆਪਾਂ ਨੂੰ ਰੋਡ ਸਹੀ ਮਿਲ ਗਿਆ ਐਨ। ਕੋਈ ਚੱਕਰ ਵਾਲੀ ਵੈਸੇ ਗੱਲ ਹੋਣੀ ਨਹੀਂ ਚਾਹੀਦੀ। ਬਾਕੀ ਆਪਣੇ ਘੋੜੇ ਤਾਂ ਜਿੱਥੇ ਮਰਜ਼ੀ ਲੈ ਜਾਈਏ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ। ਆਲ ਇੰਡੀਆ ਟੋਲ ਫ੍ਰੀ, ਇੱਕ ਦੋ ਐਕਸਪ੍ਰੈਸ ਵੇ ਹੈ ਸ਼ਾਇਦ ਜਿੱਥੇ ਇਹਨਾਂ ਦੇ ਟੋਲ ਟੂਲ ਕੱਟੇ ਜਾਂਦੇ ਨੇ, ਉੱਦਾਂ ਜਿੱਥੇ ਮਰਜ਼ੀ ਪੂਰੀ ਇੰਡੀਆ 'ਚ ਫ੍ਰੀ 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 ਸੇਵਾ। ਇਹ ਕੰਮ ਘੈਂਟ ਆ ਵੈਸੇ ਸਰਕਾਰ ਦਾ। ਤਾਂ ਸਾਡੇ ਵਰਗੇ ਬੰਦਿਆਂ ਲਈ ਹੋਰ ਔਖਾ ਹੋ ਜਾਂਦਾ ਸੀ ਟੋਲ ਦੇਣਾ। ਪੈਟਰੋਲ ਦਾ ਤਾਂ ਹੀਲਾ ਕਰ ਹੀ ਲਈਦਾ ਚਲੋ ਔਖੇ ਸੌਖੇ। ਬੜਾ ਸ਼ਾਨਦਾਰ ਮਾਹੌਲ ਆ ਯਾਰ, ਇੰਨਾ ਸ਼ਾਨਦਾਰ ਰੋਡ ਐਨ ਓਕੇ, ਤੇ ਹਲਕੇ ਹਲਕੇ ਪੱਧਰਾ ਏਰੀਆ, ਨਾਲ ਉਸ ਤੋਂ ਸਾਈਡਾਂ 'ਚ ਪਹਾੜ। ਵਾਹ ਯਾਰ, ਇਸੀ ਚੀਜ਼ 'ਚ ਸਕੂਨ ਹੈ, ਇਸੀ ਚੀਜ਼ 'ਚ, ਇਹੀ ਜ਼ਿੰਦਗੀ ਹੈ, ਲੋ ਨਜ਼ਾਰੇ। ਇੰਨਾ ਕੁ ਸਵਾਦ ਆ ਰਿਹਾ ਨਾ ਰਾਈਡ ਦਾ, ਇੰਨਾ ਕੁ ਸਵਾਦ। ਪਿਛਲੇ 15-20 ਕਿਲੋਮੀਟਰ ਤੋਂ ਐਵੇਂ ਹੀ ਰੋਡ ਚੱਲ ਰਿਹਾ ਪੱਧਰਾ ਜਿਹਾ। ਹਾਏ ਹਾਏ ਹਾਏ, ਕਿਆ ਬਾਤ ਹੈ ਯਾਰ। ਆ ਨਾਲ ਦੇਖੋ, ਆ ਮੇਰਾ ਭਰਾ, ਫੋਨ ਵੀ ਬਾਈ ਨੂੰ ਦਿੱਤਾ ਵਾ, ਵੀਡੀਓ ਸ਼ੂਟ ਕਰ। ਮੈਂ ਕਿਹਾ ਘੈਂਟ ਜਿਹਾ ਰੀਲਾਂ ਰੂਲਾਂ ਪਾਈਏ। ਬਾਕੀ ਬਾਈ ਨਵੀਂ ਗੱਡੀ ਦਾ ਨਜ਼ਾਰਾ ਮਾਣਦਾ ਹੋਇਆ ਪੂਰਾ ਘੈਂਟ ਸਵਾਦ ਲੈ ਰਿਹਾ, ਇੱਧਰ ਉੱਧਰ ਨੂੰ ਦੇਖ ਰਿਹਾ, ਕਹਿੰਦਾ ਡਿਸਟਰਬ ਨਾ ਕਰੋ, ਸਾਹਮਣੇ ਨਿਗਾਹ। ਬਾਕੀ ਕੋਈ ਨਵੀਂ ਚੀਜ਼ ਹੁੰਦੀ ਆ, ਥੋੜ੍ਹਾ ਚਲਾਉਣ ਦਾ ਵੀ ਹਿਸਾਬ ਨਹੀਂ ਹੁੰਦਾ ਥੋੜ੍ਹਾ ਜਿਹਾ, ਕਿਉਂਕਿ ਫਸਟ ਰੂਟ 'ਤੇ ਹੀ ਆ, ਰਾਈਡ 'ਤੇ ਹੀ ਆਏ ਆ ਅਸੀਂ। ਲੋਕਲ ਇਹਨੇ ਚਲਾਇਆ ਹੋਣਾ 200-400 ਕਿਲੋਮੀਟਰ ਜਿਹੜਾ, ਤੇ ਅੱਜ ਹੀ ਆਏ ਆ ਰਾਈਡ 'ਤੇ। ਆ ਗੱਲਬਾਤ, ਠੰਡ ਲੱਗਦੀ ਆ, ਠੰਡ ਲੱਗਦੀ ਆ ਕਹਿੰਦਾ। ਮੈਂ ਵੀ ਕੁਝ ਨਹੀਂ ਪਾਇਆ ਵਾ ਥੱਲੇ, ਇਨਰ ਪਾਇਆ ਵਾ ਰਾਈਡਿੰਗ ਜੈਕਟ ਦੇ ਥੱਲੇ ਬਸ। ਪਹਿਲਾਂ ਉੱਪਰ ਪਾਈ ਸੀ ਘਰੋਂ, ਦੁਪਹਿਰ ਹੁੰਦੇ ਹੁੰਦੇ ਉਹ ਕੱਢਤੀ, ਮੈਂ ਕਿਹਾ ਤੰਗ ਕਰੂਗੀ। ਪਰ ਹੁਣ ਸ਼ਾਮ ਦਾ ਜਿਵੇਂ ਜਿਵੇਂ ਟਾਈਮ ਆ ਰਿਹਾ ਨੇੜੇ, ਤਾਂ ਠੰਡ ਵੱਧਦੀ ਜਾ ਰਹੀ ਆ। ਓ ਯਾਰ, ਕਿਆ ਵਿਊ ਆ ਰਿਹਾ, ਐਕਸਾਈਟਮੈਂਟ ਲੈਵਲ ਉਤਲੇ ਲੈਵਲ ਦਾ ਹੋਇਆ ਪਿਆ ਕੰਮ। ਉਰੇ ਵੀ ਹੁਣ ਸ਼ਹਿਰਾਂ ਤਰ੍ਹਾਂ ਕੰਮ ਹੋ ਗਿਆ, ਜਿਵੇਂ ਆਪਣੇ ਉੱਧਰ ਜਿਹੜੇ ਨਵੇਂ ਹਾਈਵੇ ਬਣ ਰਹੇ ਆ, ਉਰੇ ਵੀ ਇੱਦਾਂ ਹੀ ਬਣਿਆ, ਸਾਰਾ ਬਾਹਰੋਂ ਬਾਹਰ ਬਣਿਆ ਬਾਈਪਾਸ। ਆ ਨੀਚੇ ਨੂੰ ਸੁੰਦਰ ਨਗਰ ਨੂੰ ਜਾਂਦਾ ਸ਼ਹਿਰ, ਪਰ ਆਪਾਂ ਬਾਹਰੋਂ ਬਾਹਰ ਹੀ ਜਾਣਾ। ਤਕਰੀਬਨ ਰਸਤੇ 'ਚ ਮਨਾਲੀ ਉਹ ਆਉਂਦਾ ਇੱਕ ਸ਼ਹਿਰ, ਬਾਕੀ ਸਭ ਬਾਈਪਾਸ ਜਾਂਦਾ। ਇਹ ਹੈ ਕਿ ਮਨਾਲੀ ਜਾ ਕੇ ਖਤਮ ਵੀ ਹੋ ਜਾਂਦਾ ਇਹ ਬਾਈਪਾਸ ਹਾਈਵੇ। ਉਸ ਤੋਂ ਅੱਗੇ ਦਾ ਲਦਾਖ ਵਾਲਾ ਸਿੰਗਲ ਹੀ ਆ ਸਾਰਾ ਰੋਡ ਲੇਹ ਨੂੰ ਜਿਹੜਾ ਜਾਂਦਾ। ਤੇ ਬਾਕੀ ਕਈ ਥਾਵਾਂ ਤੇ ਬੋਰਡ ਵੀ ਲੱਗ ਚੁੱਕੇ ਨੇ ਲੇਹ ਦੇ, 500 ਕਿਲੋਮੀਟਰ ਰਹਿ ਗਿਆ, ਕਿਉਂਕਿ ਅੱਗੇ ਅਟਲ ਟਨਲ ਬਣ ਗਏ ਤੇ ਇਹ ਵੀ ਟਨਲਾਂ ਬਣ ਗਿਆ। ਤਕਰੀਬਨ 150, 175 ਕਿਲੋਮੀਟਰ ਲੈਸ ਹੋ ਗਿਆ, ਜਿਸ ਕਰਕੇ ਹੁਣ ਨੇੜੇ ਹੀ ਲੱਗਣ ਲੱਗ ਗਿਆ ਲੇਹ ਵੀ। ਕੱਢਾਂਗੇ ਸਾਲ ਕੁ ਤੱਕ ਦੁਬਾਰਾ ਚੱਕਰ, ਕਿਉਂਕਿ ਉੱਥੇ ਤਾਂ ਜਿੰਨੀ ਵਾਰ ਚੱਲ ਜੇ ਉਨੀ ਵਾਰ ਹੀ ਘੱਟ ਹੈ ਲੇਹ ਜਾਣਾ ਤਾਂ। ਮੰਡੀ ਰਹਿ ਗਿਆ ਸਾਰਾ 12 ਕਿਲੋਮੀਟਰ, ਇੱਥੇ ਪਤਾ ਵੀ ਨਹੀਂ ਚੱਲਿਆ 70-80 ਕਿਲੋਮੀਟਰ ਦਾ ਸਫ਼ਰ ਐਂ ਗਿਆ ਉੱਡਦਾ ਹੀ, ਕਿਉਂਕਿ ਰਾਹ ਹੀ ਓਕੇ ਹੈ ਪੂਰਾ, ਸਵਾਦ ਆ ਰਿਹਾ ਰਾਈਡ ਦਾ ਮੇਨ। ਪਿੱਛੇ ਤਾਂ ਜੇ ਕੈਮਰੇ 'ਚ ਲੱਗੇ ਵੀ ਆ, ਥੋੜ੍ਹਾ ਡਰ ਕੇ ਚਲਾਉਣਾ ਪੈਂਦਾ, ਪਰ ਅੱਗੇ ਤਾਂ ਹੁਣ ਪੱਧਰਾ ਹੀ ਹੈ ਕੰਮ, ਕੋਈ ਕੈਮਰੇ ਨਹੀਂ, ਕੋਈ ਕੁਛ ਨਹੀਂ। ਵੈਸੇ ਚਲਾਨ ਚਲੂਨ ਦਾ ਘੱਟ ਹੀ ਕਰਦੇ ਨੇ, ਬਾਕੀ ਇਹਨਾਂ ਦਾ ਮੂਡ ਦਾ ਕੁਛ ਕਹਿ ਨਹੀਂ ਸਕਦਾ ਕਿ ਜੇ ਬੰਦਾ 90, 100 ਸੂ 'ਤੇ ਜਾ ਰਿਹਾ ਹੋਵੇ, ਕਈ ਵਾਰ ਕੱਟ ਵੀ ਦਿੰਦੇ ਆ। ਉੱਦਾਂ ਅਸੀਂ 70, 75 ਕਿਤੇ ਹੀ ਆਏ ਆ ਤਕਰੀਬਨ। ਮੰਡੀ ਤੋਂ ਥੋੜ੍ਹੀ ਦੇਰ ਪਹਿਲਾਂ ਆਪਾਂ ਰਾਈਡਾਂ ਕਰੀਏ ਚੇਂਜ, ਥੋੜ੍ਹੀ ਜਿਹੀ ਰਾਈਡ ਗੁਰਦੁਆਰੇ ਤੱਕ ਇਸ ਆਪਾਂ ਕਰਾਂਗੇ। ਗੁਰਦੁਆਰਾ ਸਾਹਿਬ ਸ਼੍ਰੀ ਮੰਡੀ ਤੇ ਮੋਟਰਸਾਈਕਲ ਆਪਣੇ ਇੱਧਰ ਲੱਗ ਗਏ ਨੇ ਤੇ ਗੱਡੀ 'ਚੋਂ ਮੁੰਡੇ ਉਤਰ ਗਏ ਨੇ ਪੂਰੇ ਜੋਸ਼ 'ਚ, ਪੂਰੇ ਮੱਥਾ ਮੁੱਥਾ ਟੇਕ ਕੇ ਚਾਹ ਚੂਹ ਪੀਂਦੇ ਹਾਂ ਆਪਾਂ। ਤੇ ਟਾਈਮ ਵੀ ਹੋ ਗਿਆ ਦਰਅਸਲ ਚਾਹ ਦਾ, ਕਿਉਂਕਿ ਠੰਡ ਵੀ ਲੱਗ ਰਹੀ ਹੈ ਹਲਕੀ ਹਲਕੀ।
20-25 ਮਿੰਟ ਲੱਗ ਗਏ ਤਕਰੀਬਨ ਗੁਰਦੁਆਰਾ ਸਾਹਿਬ 'ਚ ਮੱਥਾ ਮੁੱਥਾ ਟੇਕ ਕੇ ਚਾਹ ਪਾਣੀ ਪੀਤਾ ਤੇ ਹੁਣ ਨਿਕਲਦੇ ਆ, ਕਰਦੇ ਆ ਸਫ਼ਰ ਕੰਟੀਨਿਊ ਉਰੇ ਤੋਂ ਆਪਣਾ। ਹੁਣ ਸਿੱਧਾ ਆਪਾਂ ਭੌਂਥਰ ਭੁੰਥਰ ਟੱਪ ਕੇ ਮਾਰਨੀ ਆ ਬ੍ਰੇਕ, ਕਿਉਂਕਿ ਹਨੇਰਾ ਵੀ ਹੋਣ ਵਾਲਾ, ਜਿੰਨਾ ਸਫ਼ਰ ਦਿਨੇ ਦਿਨੇ ਖਿੱਚਿਆ ਜਾਵੇ ਵਧੀਆ। ਮੰਡੀ ਤੋਂ ਅੱਗੇ ਰਾਹ ਥੋੜ੍ਹਾ ਜਿਹਾ ਛੋਟਾ ਮਿਲ ਗਿਆ, 20-25 ਕਿਲੋਮੀਟਰ ਹੀ ਹੈ, ਇਹ ਵੀ ਕੰਮ ਕੁੰਮ ਦਾ ਚੱਲ ਹੀ ਰਿਹਾ ਤੇ ਕਾਫੀ ਸਾਲਾਂ ਤੋਂ ਚੱਲ ਰਿਹਾ। ਉੱਦਾਂ ਕੰਮ ਤਾਂ ਹਰ ਵਾਰ ਆਉਂਦੇ ਚੱਲ ਹੀ ਰਿਹਾ ਹੁੰਦਾ, ਉਰੇ ਨਹੀਂ ਬਣਿਆ ਰੋਡ ਤੇ ਟ੍ਰੈਫਿਕ ਵੀ ਉਰੇ ਆ ਕੇ ਥੋੜ੍ਹੀ ਜਿਹੀ ਫੀਲ ਹੋ ਰਹੀ ਹੈ, ਕਿਉਂਕਿ ਪਿੱਛੇ ਤਾਂ ਕੀਰਤਪੁਰ ਸਾਹਿਬ ਤੋਂ ਲੈ ਕੇ ਉਰੇ ਤੱਕ ਕੋਈ ਬ੍ਰੇਕ ਬਰੂਕ ਲੱਗੀ ਨਹੀਂ ਸੀਗੀ। ਹੁਣ ਬੱਸਾਂ ਬੁੱਸਾਂ ਕਾਰਾਂ ਕੂਰਾਂ ਉਰੇ ਟ੍ਰੈਫਿਕ ਕਰ ਰਹੀਆਂ ਨੇ ਥੋੜ੍ਹਾ ਜਿਹਾ। ਆਹ ਹੁਣ ਅੱਗੇ ਲਾਈਨ ਬੰਨੀ ਆ ਰਹੀ ਹੈ ਪੂਰੀ ਗੱਡੀਆਂ ਦੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਉੱਦਾਂ ਜਿਹੜਾ ਐਕਚੁਅਲ ਟਾਈਮ ਹੈ ਸੂਰਜ ਡੁੱਬਣ ਦਾ, ਉਹ ਤਾਂ ਨਹੀਂ ਹੋਇਆ ਹਜੇ, ਪਰ ਪਹਾੜਾਂ ਦੇ ਪਿਛਲੇ ਸਾਈਡ ਜਾਣ ਕਰਕੇ ਸੂਰਜ ਹਨੇਰਾ ਜਿਹਾ ਜ਼ਰੂਰ ਹੋ ਗਿਆ। ਪਰ ਅਜੇ ਲਾਈਟ ਲੂਟ ਦੀ ਲੋੜ ਪਈ ਨਹੀਂ ਹੈਗੀ, ਨੋਰਮਲੀ ਵਿਜ਼ੀਬਿਲਟੀ ਹੈਗੀ ਆ। ਚੱਲੀ ਜਾਂਦੇ ਆ ਜਿੱਥੇ ਤੱਕ ਮੇਰੇ ਦਿਨੇ ਦਿਨੇ ਜਿੰਨਾ ਕੁ ਸਫ਼ਰ ਕੱਢ ਹੁੰਦਾ। ਮੇਰਾ ਰਾਈਟ ਸਾਈਡ ਬਿਆਸ ਦਰਿਆ ਦੇ ਉੱਤੇ ਬਣੀ ਹੋਈ ਡੈਮ, ਵਿਊ ਇਹਦਾ ਵੀ ਬੜਾ ਘੈਂਟ ਹੈ, ਦੇਖਣ ਵਾਲਾ ਵਿਊ ਆ ਪੂਰਾ। ਤੇ ਕਈ ਵਾਰ ਰੁਕੇ ਹੋਏ ਆ ਅਸੀਂ ਉਰੇ ਵੀ, ਤੇ ਤਾਂ ਰੁਕੇ ਨਹੀਂ ਹੁਣ। ਬਾਕੀ ਆਪਾਂ ਕਿਹਾ ਹੋਇਆ ਵੱਡੇ ਭਾਈ ਜੀ ਹੁਣ ਜਿਹੜਾ ਗੱਡੀ 'ਚ ਲੈ ਕੇ ਆ ਰਹੇ ਨੇ ਮੁੰਡੇ ਤਕਰੀਬਨ ਆਪਣੇ, ਕਿ ਜਿੱਥੇ ਮੁੰਡਿਆਂ ਨੂੰ ਰੁਕਣ ਦਾ ਦਿਲ ਕਰੇ, ਫੋਟੋ ਖਿਚਾਉਣ ਦਾ ਦਿਲ ਕਰੇ, ਰੋਕੋ। ਕਿਉਂਕਿ ਨਜ਼ਾਰਾ ਤਾਂ ਸਫ਼ਰ ਦਾ ਹੀ ਹੁੰਦਾ, ਮੰਜ਼ਿਲ ਦਾ ਕੋਈ ਨਜ਼ਾਰਾ ਨਹੀਂ। ਹਰ ਜਗ੍ਹਾ ਰੁਕੋ, ਆਪਣਾ ਟਾਈਮ ਇੰਜੋਏ ਕਰੋ, ਦੇਖੋ ਜਗ੍ਹਾ ਨੂੰ, ਮਾਹੌਲ। ਥੱਲੇ ਡੈਮ ਦਾ ਵਿਊ ਆਉਂਦਾ ਬਹੁਤ ਸੋਹਣਾ। ਬੱਸ ਡਰਾਈਵਰ ਵੀ ਉਰੇ ਸਿਰੇ ਦਾ ਹੀ ਚਾਹੀਦਾ। ਇੱਧਰ ਦੇ ਸਾਈਡ ਤਾਂ ਵੈਸੇ ਪਹਾੜ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਉੱਦਾਂ 0-0 ਲੈਵਲ ਤੋਂ ਮੋੜ ਰਿਹਾ ਪੂਰਾ ਪੂਰਾ ਹਿਸਾਬ ਆ ਬੰਦੇ ਨੂੰ। ਕਟਿੰਗ ਦੇ ਆਉਂਦੇ ਨਾ ਟਾਇਰ ਆ, ਚਿੱਟੀ ਪੱਟੀ ਤੋਂ ਬਿਲਕੁਲ ਵੀ ਥੱਲੇ ਨਹੀਂ ਜਾਂਦਾ, ਪੂਰਾ ਪੂਰਾ ਜ਼ੀਰੋ ਲੈਵਲ ਤੋਂ ਮੋੜ ਦੂਗਾ, ਚੈੱਕ ਕਰਿਓ। ਐਨ ਸਿਰੇ ਦਾ ਡਰਾਈਵਰ ਚਾਹੀਦਾ ਉਰੇ ਬਈ ਬੱਸਾਂ ਬੁੱਸਾਂ ਲਈ ਦਾ। ਬੱਸ ਹੋ ਗਏ, ਟਰੱਕ ਹੋ ਗਏ, ਮੋਟਰਸਾਈਕਲ, ਗੱਡੀਆਂ ਦਾ ਚਲੋ ਧੱਕੀ ਫਿਰਦੇ ਆ ਆਪਾਂ, ਇੱਧਰ ਨੂੰ ਦਿਲ ਕਰੇ ਵਾੜ ਦਈਦੀ ਹੈ। ਆਹਾ, ਉੱਪਰ ਟਨਲ, ਥੋੜ੍ਹੇ ਸਮੇਂ ਨੂੰ ਬਸ ਇਹ ਵੀ ਚੱਲ ਜਾਣੀ ਆ, ਫਿਰ ਤਾਂ ਉੱਪਰ ਉੱਪਰੋਂ ਨਿਕਲ ਜਾਣਾ, ਕੰਮ ਹੋਰ ਸੌਖਾ ਹੋ ਜਾਣਾ ਰਾਹ ਥੋੜ੍ਹਾ, ਕਿਉਂਕਿ ਉਰੇ ਆ 10-15 ਕਿਲੋਮੀਟਰ ਦਾ ਪੈਚ ਹੈ, ਥੋੜ੍ਹਾ ਟਫ ਹੈ। ਬਾਈ ਨੇ, ਬੱਸ ਵਾਲੇ ਨੇ ਆਪ ਹੀ ਸਾਈਡ ਦੇ ਦਿੱਤੀ, ਕਿਉਂਕਿ ਗੱਡੀਆਂ ਗੁੱਡੀਆਂ ਪਿੱਛੇ ਖਾਸੀਆਂ ਲੱਗ ਗਈਆਂ ਕਿ ਟ੍ਰੈਫਿਕ ਜਾਮ ਨਾ ਹੋ ਜੇ, ਉਹਦੇ ਕਰਕੇ ਤਕਰੀਬਨ 15-20 ਗੱਡੀਆਂ ਹੁਣ ਲੱਗੀਆਂ ਪਈਆਂ ਸੀ, ਓਵਰਟੇਕ ਦੀ ਜਗ੍ਹਾ ਹੈ ਨਹੀਂ ਸੀ, ਤਾਂ ਬਾਈ ਨੇ ਆਪ ਹੀ ਕਢਾਤੀਆਂ, ਜਿਵੇਂ ਕਿ ਤੁਹਾਨੂੰ ਦਿਖ ਰਿਹਾ ਹੋਣਾ ਤੁਹਾਨੂੰ।
ਪਰ ਸਿੰਗਲ ਹੀ ਖੋਲੀ ਹੋਈ ਹੈ, ਪਤਾ ਨਹੀਂ ਕਿਉਂ। ਬਾਕੀ ਕੰਮ ਅੰਦਰ ਪੂਰਾ ਲਾਈਟਿੰਗ ਵਾਲਾ ਓਕੇ ਕਰਿਆ ਪਿਆ, ਟਿੱਚ ਕੰਮ ਟਿੱਚ। ਇਹ ਜਿਹੜੀਆਂ ਨਵੀਂ ਟਨਲਾਂ ਨੇ, ਇੱਕ ਗੱਲ ਬਹੁਤ ਘੈਂਟ ਆ ਇਹਨਾਂ 'ਚ, ਇੱਕ ਟਨਲ ਤੋਂ ਦੂਜੀ ਟਨਲ ਜਾਣ ਨੂੰ ਵਿੱਚ ਥੋੜ੍ਹੀ ਥੋੜ੍ਹੀ ਦੇਰ ਬਾਅਦ ਦੂਰੀ 'ਤੇ ਰਾਹ ਬਣਾਏ ਹੋਏ ਨੇ ਕਿ ਇੱਕ ਟਨਲ ਤੋਂ ਬੰਦਾ ਦੂਜੀ ਟਨਲ 'ਤੇ ਵੀ ਜਾ ਸਕਦਾ, ਜੇ ਕੋਈ ਐਮਰਜੈਂਸੀ ਦਿੱਕਤ ਵਗੈਰਾ ਆਉਂਦੀ ਹੈ। ਮੀਤ ਬਾਈ ਰੋਡ ਤੇ ਖੜਿਆ ਦਿਖਿਆ, ਕਿਉਂਕਿ ਕਾਫੀ ਦੇਰ ਤੋਂ ਇੰਜਨ ਦੀ ਰੈਗੂਲਰ ਲਾਈਟ ਜੀ ਆਈ ਜਾ ਰਹੀ ਸੀ, ਪਤਾ ਨਹੀਂ ਕਿਆ ਚੱਕਰ ਹੈ। ਤੇ ਉਹ ਮਗਲੈਲ ਵਗੈਰਾ ਚੈੱਕ ਕਰ ਰਹੇ ਸੀ। ਹਾਂਜੀ।
ਹੈਗਾ।
ਹਾਂ, ਮਗਲੈਲ ਤਾਂ ਇਹਨਾਂ ਦੀ ਰਾਇਲ ਐਨਫੀਲਡ ਦੀ ਵੈਸੇ ਹੀ ਆਉਂਦੀ ਵੀ ਰਹਿੰਦੀ ਹੈ, ਮੇਰੇ ਵਾਲੇ ਦੀ ਵੀ ਕਾਫੀ ਕਰਦੀ ਹੈ, ਅੱਜ ਨਹੀਂ ਆਈ ਵੈਸੇ, ਕਾਫੀ ਵਾਰ ਆਉਂਦੀ ਰਹਿੰਦੀ ਹੈ। ਬਾਕੀ ਬਾਈ ਨੇ ਲਾਈਟ ਲੂਟ ਵਾਲਾ ਵੀ ਕੱਢਤਾ, ਚਿੱਬ ਨਵੀਂ ਪਵਾਈ ਹੈ LED। ਆਏ ਉੱਦਾਂ ਚੱਲੀ ਜਾਓ ਕੰਮ ਠੀਕ ਹੈ, ਪਰ ਜਦੋਂ ਖੜ ਕੇ ਇੱਕ ਵਾਰ ਚੱਲਦੇ ਆ ਨਾ, ਠੰਡ ਹੋ ਗਈ, ਪਤਾ ਚੱਲਦਾ ਠੰਡ ਹੋ ਗਈ ਉਰੇ। ਓ ਹੋ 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 ਹੋ, ਥੋੜਾ ਟਾਈਮ ਲੱਗੇਗਾ ਹੁਣ ਗਰਮ ਜਿਹਾ ਹੋਣ ਨੂੰ ਸਰੀਰ, ਫਿਰ ਕੰਮ ਹੋਊ ਸੈੱਟ। kasol ਦੇ ਨੇੜੇ ਹੀ ਲੱਗ ਗਏ ਸੀ ਤੇ ਜਾਮ ਦੇਖੋ ਜੀ, ਗੱਡੀ ਵਾਲਾ ਬੰਦਾ ਫਸੂਗਾ ਹੁਣ ਸਾਡਾ, ਅਸੀਂ ਤਾਂ ਤਕਰੀਬਨ ਨਿਕਲ ਹੀ ਜਾਵਾਂਗੇ ਕਿਉਂਕਿ ਸਾਡੇ ਕੋਲ ਹੈ ਛੋਟਾ ਜਿਹਾ ਵਾਹੀਕਲ। ਬਾਕੀ ਠੰਡ ਵੀ ਵੱਧ ਗਈ ਹੈ ਨਹਿਰ ਦੇ ਕੰਢੇ ਕੰਢੇ। ਇਹ ਹੈ ਜੀ ਕੈਂਪਿੰਗ ਸਾਈਡ, ਇੱਧਰ ਕੈਂਪ ਟੈਂਟ ਵਗੈਰਾ ਲੱਗੇ ਹੋਏ ਨੇ ਤੇ ਆਹ 2 ਨੰਬਰ ਤੇ 3 ਨੰਬਰ ਆਪਣੇ ਟੈਂਟ, ਤੇ ਟੈਂਟ ਕਾਫੀ ਲੱਗੇ ਹੋਏ ਨੇ। ਸਾਹਮਣੇ ਵਾਲੀ ਸਾਈਡ ਪਾਰਕਿੰਗ ਵਗੈਰਾ ਵੀ ਹੈਗੀ, ਜਾਂ ਕੈਂਪਿੰਗ ਸਾਈਡ ਤੇ ਪਾਰਕਿੰਗ ਵਗੈਰਾ ਦਾ ਬਹੁਤ ਇਸ਼ੂ ਆਉਂਦਾ, ਪਾਰਕਿੰਗ ਵਗੈਰਾ ਨਹੀਂ ਮਿਲਦੀ ਹੈਗੀ। ਤੇ ਉਰੇ ਓਕੇ ਆ ਕੰਮ। ਤੇ ਟੈਂਟ ਦਿਖਾਉਂਦੇ ਆ ਤੁਹਾਨੂੰ ਅੰਦਰੋਂ। ਇਹ ਆ ਜੀ ਬੈੱਡ ਲੱਗਿਆ ਇੱਧਰ, ਗੱਦਾ ਗੁੱਦਾ ਪਾ ਦੂਗਾ ਬਾਈ।
ਲਾਤੀ ਮੋਹਰ ਲਾਤੀ ਬਾਈ ਆਪਣੀ।
ਮੋਹਰ ਲਾਤੀ ਹੈ ਇੰਸਟਾਗ੍ਰਾਮ ਵਾਲਿਆਂ ਨੇ, ਮੁੰਡਿਆਂ ਨੇ। ਤੇ ਹਜੇ ਮੋਟਰਸਾਈਕਲ ਹੀ ਪਹੁੰਚਿਆ, ਗੱਡੀ ਨਹੀਂ ਪਹੁੰਚੀ ਹੈਗੀ, ਕਿਉਂਕਿ ਪਿੱਛੇ ਟ੍ਰੈਫਿਕ ਲੱਗ ਗਿਆ ਸੀਗਾ, ਉੱਥੇ ਗੱਡੀ ਫਸ ਫੁਸ ਗਈ ਹੋਣੀ। ਤੇ ਤਕਰੀਬਨ ਫੋਨ ਕਰਿਆ ਸੀ, ਅੱਧਾ ਕੁ ਘੰਟਾ ਲੱਗੂਗਾ ਹਜੇ। ਤੇ ਬਾਕੀ ਠੰਡ ਬਹੁਤ ਹੈ।
ਮਾਹੌਲ ਗਰਮ ਕਰਦੇ ਆ।
ਮਾਹੌਲ ਕਰਦੇ ਆ ਗਰਮ, ਫਰੈਸ਼ ਫਰੁਸ਼ ਹੁੰਨੇ ਆ ਉਰੇ, ਫਿਰ ਗੇੜੀ ਗੂੜੀ ਮਾਰ ਕੇ ਆਉਂਦੇ ਆ, ਪਰ ਖਾਂਦੇ ਆ ਕੁਛ।
ਪਹਿਲਾਂ ਤਾਂ ਅੱਗ ਸੇਕਣੀ ਆ।
ਅੱਗ ਸੇਕੀ ਥੋੜੀ ਜੀ, ਬਹੁਤ ਠੰਡ ਲੱਗ ਰਹੀ ਹੈ। ਗੱਡੀ ਪਹੁੰਚ ਕੇ ਸਾਹਮਣੇ ਲਾਤੀ ਹੈ ਪਾਰਕਿੰਗ 'ਚ, ਤੇ ਮੁੰਡੇ ਉਤਰਦੇ ਸਾਰ ਅੱਗ ਦੇ ਦੁਆਲੇ ਹੋ ਗਏ ਨੇ।
ਦੋਨੋਂ ਜਣੇ ਜਾਓ ਬਾਈ, ਚਲੋ। ਕੁਛ ਨਹੀਂ,
ਗੱਡੀ ਸਾਫ਼ ਕਰਨ ਦੀ ਸਲਾਹ ਹੋ ਰਹੀ ਹੈ।
ਆਲੇ ਦੁਆਲੇ ਸਾਰੇ ਕਿਤੇ ਮਾਰਦੇ ਬਸ, ਦੋ ਕੱਪੜੇ ਚੱਕੋ।
ਇਹ ਆ ਜੀ kasol ਮਾਰਕੀਟ। ਗੇੜੀ ਲਈ ਚੱਲੇ ਸੀਗੇ ਬਾਹਰ ਨੂੰ, ਮਾਹੌਲ ਸ਼ਾਲ ਦੇਖ ਕੇ ਆਈਏ kasol ਦਾ। ਬਾਕੀ ਚਾਰ ਛਲਾਰੂ ਅੱਗੇ ਭੇਜਤੇ ਨੇ, ਘੁੰਮ ਫਿਰ ਰਹੇ ਨੇ, ਇੰਜੋਏ ਕਰ ਰਹੇ ਨੇ।
ਇੱਧਰ ਖਾ ਮੋਮੋ ਜਾ ਕੇ ਉਹਦੇ।
ਆ ਉਰੇ ਖਾਸਾ ਰਸ਼ ਜਿਹਾ ਪਿਆ ਹੈ, ਉਰੇ ਖਾਂਦੇ ਆ ਮੋਮੋਜ਼।
ਪਤਾ ਇੱਥੇ ਬੈਠੇ ਨਹੀਂ ਹੈਗੇ।
ਮੋਮੋਸਾਂ ਦੇ ਰਸ਼ ਹੋਇਆ ਪਿਆ ਪੂਰਾ, ਲੱਗ ਰਿਹਾ ਟੇਸਟ ਹੋਣਗੇ ਬਹੁਤ, ਬਾਕੀ ਖਾ ਕੇ ਪਤਾ ਚੱਲੂਗਾ। ਲੋਕਲ ਆਪਾਂ ਚੀਜ਼ਾਂ ਟਰਾਈ ਕਰ ਰਹੇ ਹਾਂ ਟੇਸਟ। ਆ ਭਾਸ਼ੂ ਤੇ ਇੱਕ ਆਹ ਲਿਆ ਚੋਕਲੇਟ ਲੱਡੂ।
ਇੱਕ ਪੀਸ ਬਰਫੀ ਦਾ।
ਸਾਰੇ ਜਣੇ ਆਪਣੀ ਆਪਣੀ ਆਈਟਮ ਜੋ ਜੋ ਖਾਣਾ ਉਹ ਆਰਡਰ ਕਰ ਰਹੇ ਨੇ। ਇੱਧਰ ਵੀ ਹੈਗੀਆਂ ਬੇਕਰੀ ਜੀ ਆ ਟਾਈਪ। ਉੱਦਾਂ ਮਹਿੰਗਾਈ ਬਹੁਤ ਹੈ, 100 ਰੁਪਏ ਦਾ ਇਹ ਲੱਡੂ ਚੋਕਲੇਟ ਦਾ।
ਸਾਰੇ ਸਾਰੇ ਫੜ ਕੇ ਫੋਟੋ ਖਿਚਾ ਲਓ ਇਹਦੇ ਨਾਲ।
ਉਹ ਜੀ ਬੰਦੇ ਸਨੈਕਸ ਵਗੈਰਾ ਲਈ ਬਿਠਾਤੇ ਨੇ ਖਾਣ ਲਈ, ਟਿੱਕੀਆਂ ਟੁੱਕੀਆਂ ਮਾਰ ਰਹੀ ਹੈ। ਇੱਧਰ ਆਪਣੀ ਨਿਊਡਲ ਹੋ ਰਹੀ ਹੈ ਤਿਆਰ।
ਡੋਸਾ ਵੀ ਹੈਗਾ ਨਾ ਕਰਿਆ ਨਹੀਂ।
ਡੋਸਾ ਡੋਸਾ ਵੀ ਹੈਗਾ ਬੰਦਿਆਂ ਕੋਲ। ਸਿਸਟਮ ਠੀਕ ਲੱਗ ਰਿਹਾ ਖਾਣ ਪੀਣ ਦਾ, ਓਕੇ ਕੰਮ ਵਧੀਆ। ਆਪਾਂ ਰੁਕੇ ਆ, ਆਈਟਮਾਂ ਖਾਸੀਆਂ ਆਰਡਰ ਕਰਤੀਆਂ ਨੇ। ਕੀ ਹੋ ਗਿਆ? ਰੌਲਾ ਕਾਹਤੋਂ ਪਾਇਆ ਇੰਨਾ? ਕੀ ਹੋ ਗਿਆ?
ਆ ਜਾ ਵੀਰੇ ਨੂੰ ਕਹੇ।
ਆ ਮੁੰਡੇ ਦਾ ਫੋਨ ਚੋਰੀ ਹੋ ਗਿਆ ਜੀ। ਇਹ ਮੁੰਡੇ ਦਾ ਫੋਨ ਚੋਰੀ ਹੋ ਗਿਆ ਜੀ। ਹੁਣੀ ਘੁੰਮਣ ਗਏ ਸੀਗੇ ਦੁੱਖਨਿਵਾਰਨ ਸਾਹਿਬ।
ਹੋ ਗਿਆ, ਪਰ ਬੰਦੇ ਨੇ ਲਾਤਾ ਬੋਨਫਾਇਰ, ਚਲਵਾਈ ਦਿੱਤੀ ਫਿਰ ਅੱਗ ਹੈ।
ਅੱਗ ਤਾਂ ਜਗਾਣਾ ਦੱਸ ਦੇ ਬਾਈ ਨੇ
ਕੀ ਹੋ ਗਿਆ?
ਭਾਰੀ ਨੁਕਸਾਨ।
ਓ ਸ਼ਿਟ ਮੈਨ,
ਕਾਰ ਚੜ ਗਈ ਟੱਚ ਤੇ।
ਆ ਮੁੰਡੇ ਦਾ ਤਕੜਾ ਨੁਕਸਾਨ ਹੋ ਗਿਆ। ਪਹਿਲਾਂ ਤਾਂ ਲੱਗਿਆ ਸੀ ਫੋਨ ਗਿਰ ਗਿਆ ਕਿਤੇ, ਪਰ ਲੱਭ ਗਿਆ ਫੋਨ, ਟੱਚ ਟੁੱਟ ਗਈ। ਚੱਲ ਕੋਈ ਨਹੀਂ, ਪਵਾ ਦਾਂਗੇ ਟੱਚ। ਕਿੰਨੇ ਦੀ ਟੱਚ ਹੈ?
1500 ਦਾ ਕਰਤਾ ਸਸਤਾ ਜਾ।
ਹੈਂ?
ਇੰਨੇ ਦਾ ਨਵਾਂ ਆ ਜਾਂਦਾ ਜੀ, ਜਿੰਨੇ ਦੀ ਟੱਚ ਹੈ 11,000 ਦੀ ਟੱਚ ਹੈ ਜੀ।
ਓਹੋ, ਇੰਨੇ ਦਾ ਨਵਾਂ ਆ ਜਾਂਦਾ।
ਚੱਲ ਪਵਾ ਲਾਂਗੇ।
ਤੇਰੇ ਮਾਂ।
ਕਿਹੜਾ ਸਿਰਮ?
12 ਵਜੇ ਤੋਂ ਬਾਅਦ ਡੀਜੇ ਦੀ ਪਰਮਿਸ਼ਨ ਬੰਦ ਹੋ ਜਾਂਦੀ ਹੈ ਤੇ ਆਪਾਂ ਵੀ ਆਪਣਾ ਸਪੀਕਰ ਬੰਦ ਕਰਤਾ।
ਅੱਛਾ।
ਹੁਣ ਥੋੜੀ ਦੇਰ ਸ਼ਾਂਤੀ 'ਚ ਰਵਾਂਗੇ, ਅੱਗ ਸੇਕਾਂਗੇ ਆਰਾਮ ਨਾਲ।
ਵਾਹਿਗੁਰੂ ਜੀ ਦਾ ਖਾਲਸਾ।
ਆ ਮੁੰਡੇ ਸਾਰੇ ਬੈਠੇ ਆ। ਓਏ ਨਾ, ਗਲਤ ਗੱਲ ਨਹੀਂ, ਗੱਲਾਂ ਬਾਤਾਂ ਕਰ ਰਹੇ ਆ, ਫਨ ਚੱਲ ਰਿਹਾ ਪੂਰਾ।
ਵੀਡੀਓ ਬਣ ਰਹੀ ਹੈ। ਯੈਸ।
ਆ ਬਾਈ ਦੀ ਪਰਸਨਲ ਬੋਤਲ
ਇਹਦਾ ਮੁੰਡੇ ਦਾ ਫੋਨ ਚੋਰੀ ਹੋ ਗਿਆ ਜੀ, ਉਹ ਰੋਣ ਲੱਗ ਗਿਆ ਜੀ।
ਡਬਲ ਡਬਲ ਬਲੂ।
ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ ਭੈਣ ਚੋਦ।
ਪਾਣੀ ਮੁੱਕ ਗਿਆ।
ਪਾਣੀ ਮੁੱਕ ਗਿਆ।
ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਸਮਾਪਤ।
ਪਾਣੀ ਮੁੱਕ ਜੇ ਧਰਤੀ ਤੇ ਪਰ ਸ਼ਰਾਬ ਨਾ ਮੁੱਕੇ।
ਕੱਲ ਨੂੰ ਲੋਕਲ ਥੋੜਾ ਮੋਟਾ ਘੁੰਮਾਂਗੇ kasol, ਤੇ ਉਹ ਅਗਲਾ ਬਲੌਗ 'ਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ।
ਦੇਖ ਇੱਕ ਗੱਡੀ 'ਚ 9 ਬੰਦੇ ਕਿਵੇਂ ਆਈ ਦੇ। ਉਹ ਉਹਦੀ ਬਣਾਉਣੀ ਸੀ ਵੀਡੀਓ ਦਾ।
ਇੱਕ ਗੱਡੀ 'ਚ 9 ਬੰਦੇ।
ਬੰਦੇ ਤਾਂ 11 ਦਿਖ ਰਹੇ हैं।
ਤੇ ਕੱਲ ਨੂੰ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ। Good night.
ਸਾਲੇ ਦੋ ਇੱਧਰ ਹੀ ਰਹਿ ਜਾਣੇ ਆਪਣੇ ਹੁਣ।
Subscribe, subscribe, like and share.
ਆ ਬਾਈ ਜੀ ਕੁਝ ਕਹਿਣਾ ਚਾਹੁੰਦੇ ਆ?
Subscribe, subscribe कर दो भाई, सब्सक्राइब, लाइक, शेयर एंड सब कुछ कर दो।
ਫੇਰ ਵੀ ਨਹੀਂ ਸਬਸਕ੍ਰਾਈਬ ਨਹੀਂ ਹੁੰਦਾ। ਸਭ ਕੁਝ ਕਰ।
ਸਭ ਕੁਝ ਕਰ ਦੋ, ਗੱਲ ਹੀ ਨਿਬੇੜਤੀ, ਸਭ ਕੁਝ ਕਰ ਦੋ।
ਤੇਰੀ ਮੈਂ ਤਾਂ।
ਮੈਂ ਤੇਰੇ।